ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਜੀ Ram tori ਦੀ ਸਬਜ਼ੀ ਤੇ ਗੈਸ ਆਪਾਂ ਕਰ ਲੈਂਦੇ ਹਾਂ ਜੀ ਔਨ ਤੇ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਸਰੋਂ ਦਾ ਤੇਲ। ਤੇਲ ਨੂੰ ਆਪਾਂ ਕਰ ਲਾਂਗੇ ਜੀ ਗਰਮ। ਜੀ ਤੇਲ ਆਪਣਾ ਹੋ ਚੁੱਕਿਆ ਗਰਮ। ਆਪਾਂ ਜੀ ਲਸਣ ਪਿਆਜ਼ ਕੱਟ ਕੇ ਰੱਖੇ ਨੂੰ ਵਿੱਚ ਐਡ ਕਰ ਦਾਂਗੇ ਜੀ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ। ਸਾਰੇ ਭੈਣ ਭਰਾ ਹੱਸਦੇ ਵਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ। ਪਿਆਜ਼ਾਂ ਨੂੰ ਜੀ ਆਪਾਂ ਲਾਈਟ ਬਰਾਊਨ ਹੋਣ ਤੱਕ ਪਕਾ ਲਾਂਗੇ। ਆਪਾਂ ਕੱਲਾ ਲਸਣ ਪਿਆਜ਼ ਹੀ ਪਾਇਆ ਜੀ। ਅਦਰਕ ਹਲੇ ਆਪਣੇ ਕੋਲ ਹੈ ਨਹੀਂ ਜੀ, ਆਪਾਂ ਨੇ ਮੰਗਵਾਉਣਾ। ਟਮਾਟਰ ਜੀ ਮੈਂ ਮੁੱਲ ਦੇ ਨਹੀਂ ਪਾਉਂਦੀ ਹੈਗੀ, ਜਦੋਂ ਮੇਰੇ ਘਰੇ ਲੱਗਦੇ ਹੁੰਦੇ ਨੇ ਬਸ ਮੈਂ ਉਹੀ ਪਾਉਂਦੀ ਹੁੰਦੀ ਹਾਂ। ਨਾਲ ਦੀ ਨਾਲ ਤੋੜ ਕੇ ਪਾ ਲਈਦੇ ਨੇ, ਕੁਛ ਫਰਿੱਜ 'ਚ ਰੱਖ ਲਈਦੇ ਨੇ ਸਟੋਰ ਕਰਕੇ। ਉਹ ਤਾਂ ਜੀ ਘਰ ਦੇ ਟਮਾਟਰ ਤਾਂ ਖਰਾਬ ਹੀ ਨਹੀਂ ਹੁੰਦੇ, 2-2 ਮਹੀਨੇ ਪਏ ਰਹਿੰਦੇ ਨੇ ਫਰਿੱਜ ਦੇ ਵਿੱਚ, ਉਸੇ ਤਰ੍ਹਾਂ ਸਾਬਤ ਹੀ, ਖਰਾਬ ਨਹੀਂ ਹੁੰਦੇ। ਤੇ ਮੁੱਲ ਦੇ ਆਪਾਂ ਰੱਖ ਦਈਏ ਤਾਂ ਥੋੜ੍ਹੇ ਦਿਨਾਂ 'ਚ ਹੀ ਗਲ ਜਾਂਦੇ। ਆਪਾਂ ਇਹਨਾਂ ਨੂੰ ਲਾਈਟ ਬਰਾਊਨ ਹੋਣ ਤੱਕ ਪਕਾ ਲਾਂਗੇ। ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਨਮਕ, ਮਿਰਚ, ਮਸਾਲੇ। ਮਸਾਲੇ ਵੀ ਆਪਾਂ ਬਾਹਲੇ ਨਹੀਂ ਪਾਉਂਦੇ ਹੈਗੇ ਜੀ, ਜਿਹੜੇ ਨਾਰਮਲ ਆਮ ਆਪਣੇ ਘਰ ਦੇ ਵਿੱਚ ਹੁੰਦੇ ਨੇ, ਬਸ ਆਪਾਂ ਉਹੀ ਪਾਉਣੇ ਆ। ਘਰ ਦੀ ਸਬਜ਼ੀ ਜੀ ਤੁਹਾਨੂੰ ਪਤਾ ਹੀ ਆ, ਆਪਣੇ ਕੱਦੂ ਤੋਰੀਆਂ ਵਧੀਆ ਲੱਗਦੇ ਨੇ। ਕੱਦੂ ਬਣਾ ਲਈਦੇ ਨੇ, ਇੱਕ ਦਿਨ ਦੇ ਵਿੱਚ ਕੋਈ ਹੋਰ ਦਾਲ ਸਬਜ਼ੀ ਬਣ ਜਾਂਦੀ ਹੈ, ਫਿਰ ਇੱਕ ਦਿਨ ਰਾਮ ਤੋਰੀਆਂ ਦੀ ਬਣ ਜਾਂਦੀ ਹੈ ਜੀ। ਵਿੱਚ ਇੱਕ ਅੱਧੀ ਸਬਜ਼ੀ ਦਾ ਹੋਰ ਆਪਾਂ ਗੈਪ ਪਾ ਲੈਂਦੇ ਹਾਂ। ਪਰ ਘਰ ਦੀ ਸਬਜ਼ੀ ਤੋਂ ਤਾਂ ਜੀ ਮਾਂਜਿਆ ਨਹੀਂ, ਇੱਕ ਤਾਂ ਖਾਣ ਦੇ ਵਿੱਚ ਵੀ ਬਹੁਤ ਸਵਾਦ ਬਣਦੀ ਹੈ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ, ਆਪਾਂ ਨੇ ਜੀ ਰੱਖੇ ਨੇ ਆਲੂ। ਆਲੂ ਆਪਾਂ ਥੋੜ੍ਹੇ ਜਿਹੇ ਜੀ ਬੋਇਲ ਕਰ ਲਏ ਸੀ, ਕੱਚੇ ਨਹੀਂ ਪਾਏ ਹੈਗੇ। ਆਹ ਹੈਗੀ ਰਾਮ ਤੋਰੀ। ਹੁਣ ਆਪਾਂ ਮਸਾਲੇ ਐਡ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਨਾਲ ਦੀ ਨਾਲ। ਆਪਾਂ ਕਰਨ ਲੱਗੇ ਜੀ ਮਸਾਲੇ ਐਡ। ਮਿਰਚ ਪਾਵਾਂਗੇ ਜੀ ਥੋੜ੍ਹੀ ਪਾਉਣੇ, ਘਰ ਦੀ ਹੈ, ਬਹੁਤ ਤੇਜ਼ ਆ।
ਹੁਣ ਆਪਾਂ ਧਨੀਆ ਪਾਊਡਰ ਪਾ ਦਾਂਗੇ, ਗਰਮ ਮਸਾਲਾ ਪਾ ਦਾਂਗੇ, ਹਲਦੀ। ਹੁਣ ਆਪਾਂ ਪਾ ਦਾਂਗੇ ਜੀ ਨਮਕ। ਸਾਰੇ ਮਸਾਲੇ ਚੰਗੀ ਤਰ੍ਹਾਂ ਆਪਾਂ ਜੀ ਰਲਾ ਕੇ ਪਾਣੀ ਪਾ ਦਾਂਗੇ। ਪਾਣੀ ਪਾ ਕੇ ਜੀ 1.5 ਤੋਂ 2 ਮਿੰਟ ਲਈ ਢੱਕ ਕੇ ਪਕਾਵਾਂਗੇ ਤੇ ਫਿਰ ਜਿਹੜਾ ਆਪਣਾ ਨੂਣ ਮਿਰਚ ਆ ਜੀ, ਉਹ ਆਪਣਾ ਕੱਚਾ ਨਹੀਂ ਰਹਿੰਦਾ ਹੈਗਾ, ਪੱਕ ਜਾਂਦੇ ਨੇ। ਆਪਾਂ ਢੱਕ ਦਿੰਦੇ ਹਾਂ ਜੀ ਤੇ ਸਿਮ ਗੈਸ ਦੇ ਉੱਤੇ 2 ਕੁ ਮਿੰਟ ਲਈ ਢੱਕ ਦਾਂਗੇ ਜੀ। ਲਓ ਜੀ, ਆਪਾਂ 1.5 ਕੁ ਮਿੰਟ ਪਕਾ ਲਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਜੀ। ਆਪਾਂ ਨੇ ਆਲੂ ਜੀ ਬੋਇਲ ਕਰਕੇ ਰੱਖੇ ਹੋਏ ਨੇ, ਰਾਮ ਤੋਰੀਆਂ ਐਡ ਕਰ ਦਾਂਗੇ ਪਹਿਲਾਂ। ਅੱਜ ਆਲੂਆਂ ਦੇ ਵਿੱਚ ਆਪਾਂ ਹਲਦੀ ਨਹੀਂ ਸੀ ਪਾਈ ਜੀ, ਇਕੱਲਾ ਹੀ ਨਮਕ ਪਾ ਕੇ ਬੋਇਲ ਕਰ ਲਏ ਸੀ। ਕਈ ਵਾਰੀ ਤਾਂ ਆਪਾਂ ਜੀ ਰਾਮ ਤੋਰੀਆਂ ਤੇ ਪਿਆਜ਼ ਹੀ ਬਣਾ ਲੈਂਦੇ, ਆਲੂ ਨਹੀਂ ਪਾਉਂਦੇ, ਤੇ ਕਈ ਕਈ ਵਾਰੀ ਆਲੂ ਪਾ ਲੈਂਦੇ ਹਾਂ ਜੀ। ਬਸ ਦੋਏ ਆਲੂ ਪਾਏ ਨੇ। ਚਾਰ ਆਪਣੀਆਂ ਸੀਗੀਆਂ ਜੀ ਰਾਮ ਤੋਰੀਆਂ। ਆਪਾਂ ਨਰਮ ਨਰਮ ਹੀ ਤੋੜ ਲੈਂਦੇ ਹੁੰਦੇ ਹਾਂ ਜੀ, ਬਾਹਲੀਆਂ ਉਹਨਾਂ ਨੂੰ ਕਰਦੇ ਨਹੀਂ, ਨਹੀਂ ਫਿਰ ਉਹ ਪੱਕ ਜਾਂਦੀਆਂ ਨੇ। ਆਪਾਂ ਜੀ ਘਰ ਦੀ ਆ, ਕੋਈ ਵੀ ਸਪਰੇਅ ਵਗੈਰਾ ਨਹੀਂ ਕਰਦੇ ਹੈਗੇ। 2-3 ਦਿਨ ਦੇ ਵਿੱਚ ਜੀ ਤੋਰੀ ਬਣ ਕੇ ਹੋ ਜਾਂਦੀ ਆ ਤਿਆਰ। ਕਈ ਜਗ੍ਹਾ ਜੀ ਇਹਨੂੰ ਘੀਆ ਤੋਰੀ ਵੀ ਕਹਿੰਦੇ ਨੇ, ਪਰ ਅਸੀਂ ਤਾਂ ਜੀ ਰਾਮ ਤੋਰੀ ਉਹ ਕਹਿ ਦਿੰਦੇ, ਜਿਵੇਂ ਆਪਾਂ ਘਈਆ ਕੱਦੂ ਕਹਿ ਦਿੰਦੇ ਹਾਂ ਜੀ, ਤੇ ਕਈ ਜਗ੍ਹਾ ਇਹਨੂੰ ਘੀਆ ਤੋਰੀ ਵੀ ਕਹਿ ਦਿੰਦੇ ਨੇ। ਸਾਰੇ ਮਸਾਲੇ ਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਾਂ ਜੀ ਨਾ ਬਾਹਲੀ ਸੁੱਕੀ ਬਣਾਉਂਦੇ ਹੁੰਦੇ ਹਾਂ, ਨਾ ਜ਼ਿਆਦਾ ਹੀ ਪਤਲੀ, ਬਸ ਆਪਾਂ ਇਹਨੂੰ ਰਸ ਮਿਸੀ ਜੀ ਬਣਾਉਂਦੇ ਹੁੰਦੇ ਹਾਂ ਜੀ। ਜਿਹੜੇ ਭੈਣ ਭਰਾ ਜੁੜੇ ਹੋਏ ਨੇ ਆਪਣੇ ਨਾਲ, ਡੇਲੀ ਸੋਹਣੇ ਸੋਹਣੇ ਜੀ ਵਧੀਆ ਵਧੀਆ ਕਮੈਂਟ ਕਰਦੇ ਨੇ, ਕਮੈਂਟ ਪੜ੍ਹ ਕੇ ਬਹੁਤ ਵਧੀਆ ਲੱਗਦਾ ਜੀ ਤੇ ਆਪਾਂ ਨੂੰ ਹੌਸਲਾ ਅਫਜ਼ਾਈ ਮਿਲਦੀ ਆ, ਫਿਰ ਆਪਣਾ ਹੋਰ ਵੀਡੀਓ ਬਣਾਉਣ ਨੂੰ ਵੀ ਮਨ ਕਰਦਾ ਜੀ। ਇਸੇ ਤਰ੍ਹਾਂ ਜੀ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ, ਸਪੋਰਟ ਕਰਦੇ ਰਹੋ ਜੀ। ਹਾਂਜੀ, ਸਬਜ਼ੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰਤੀ ਜੀ। ਆਪਾਂ ਇਹਨੂੰ ਜੀ ਢੱਕ ਦਾਂਗੇ। ਢੱਕ ਕੇ ਪਕਾਉਂਦੇ ਹਾਂ, ਵਿੱਚ ਵਿੱਚ ਆਪਾਂ ਇਹਨੂੰ ਨਾਲ ਦੀ ਨਾਲ ਜੀ ਚੈੱਕ ਵੀ ਕਰਦੇ ਰਹਾਂਗੇ। ਹਾਂਜੀ, ਆਪਾਂ ਇੰਨਾ ਕੁ ਅੱਧਾ ਕੁ ਕੱਪ ਜੀ ਪਾਣੀ ਵੀ ਪਾ ਦਾਂਗੇ, ਕਿਉਂਕਿ ਆਪਾਂ ਰਸ ਮਿਸੀ ਜੀ ਬਣਾਉਣੀ ਆ। ਦੋ ਕੁ ਕੜਛੀਆਂ ਆਪਾਂ ਪਾਣੀ ਦੀਆਂ ਪਹਿਲਾਂ ਪਾਤੀਆਂ ਸੀ ਜਦੋਂ ਲੂਣ ਮਿਰਚ ਪਾਏ ਸੀਗੇ ਜੀ। ਲਓ, ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਦਾਂਗੇ। ਗੈਸ ਥੋੜ੍ਹਾ ਜਿਹਾ ਆਪਾਂ ਰੱਖਾਂਗੇ ਜੀ ਮੀਡੀਅਮ ਤੇ ਹੀ।
ਵਿੱਚ ਵਿੱਚ ਆਪਾਂ ਸਬਜ਼ੀ ਨੂੰ ਨਾਲ ਦੀ ਨਾਲ ਜੀ ਚੈੱਕ ਕਰਦੇ ਰਹਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਆ, ਆਪਾਂ ਰਸਮੀ ਸੀ ਜੀ ਰੱਖਣੀ ਆ। ਹਲੇ ਤਾਂ ਜੀ ਇਹਨੂੰ ਟਾਈਮ ਲੱਗੂਗਾ ਬਣਨ ਦੇ ਵਿੱਚ। ਆਪਾਂ ਇਹਨੂੰ ਢੱਕ ਦਿੰਦੇ ਹਾਂ ਜੀ। ਲੋ ਜੀ, ਇੱਧਰ ਨਾਲ ਦੀ ਨਾਲ ਆਪਣੀ ਬਣ ਰਹੀ ਹੈ ਚਾਹ। ਆਪਾਂ ਇਹਨੂੰ ਦੇ ਦਾਂਗੇ ਉਬਾਲੀ। ਨਾਲ ਆਪਣੀ ਬਣ ਰਹੀ ਹੈ ਸਬਜ਼ੀ ਵੀ ਚੈੱਕ ਕਰਦੇ। ਥੋੜ੍ਹੀ ਜਿਹੀ ਸਬਜ਼ੀ ਨੂੰ ਹੋਰ ਪਕਾਵਾਂਗੇ, ਹਲੇ ਬਣੀ ਨਹੀਂ, ਸਬਜ਼ੀ ਕੱਚੀ ਹੈ। ਆਪਾਂ ਜੀ ਕੁੱਕਰ ਦੇ ਵਿੱਚ ਘੱਟੇ ਦਾਲ ਸਬਜ਼ੀ ਬਣਾਉਂਦੇ ਹੁੰਦੇ ਹਾਂ, ਮੈਂ ਖੁੱਲ੍ਹੀ ਰੱਖ ਕੇ ਦਾਲ ਸਬਜ਼ੀ ਜ਼ਿਆਦਾ ਬਣਾਉਂਦੀ ਹਾਂ। ਥੋੜ੍ਹੀ ਜਿਹੀ ਨਾ ਆਪਾਂ ਇਹਨੂੰ ਬਿੱਲ ਕਰ ਦਿੰਦੇ ਹਾਂ। ਹਾਂਜੀ, ਹਵਾ ਜਿਹੀ ਨਿਕਲਦੀ ਰਹੂਗੀ। ਵਿੱਚ ਵਿੱਚ ਆਪਾਂ ਕੜਛੀ ਨਾਲ ਚੈੱਕ ਕਰਦੇ ਰਹਾਂਗੇ। ਲਓ ਜੀ, ਆਪਾਂ ਸਬਜ਼ੀ ਨੂੰ ਕਰਦੇ ਹਾਂ ਚੈੱਕ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ ਬਿਲਕੁਲ ਹੀ। ਬਹੁਤ ਵਧੀਆ ਸਬਜ਼ੀ ਬਣੀ ਹੈ ਜੀ, ਬਹੁਤ ਵਧੀਆ ਸ਼ਾਈਨਿੰਗ ਆ ਰਹੀ ਹੈ, ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਜੀ। ਨਾਲੇ ਆਪਾਂ ਕੋਈ ਬਾਹਲਾ ਸਮਾਨ ਨਹੀਂ ਪਾਇਆ, ਬਿਲਕੁਲ ਸਿੰਪਲ ਹੀ ਤਰੀਕੇ ਨਾਲ ਆਪਾਂ ਬਣਾਈ ਹੈ ਜੀ। ਲਸਣ ਪਿਆਜ਼ ਦਾ ਹੀ ਲਾਇਆ ਤੜਕਾ, ਨੂਣ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ, ਬਸ ਇੰਨਾ ਕੁ ਸਮਾਨ ਪਾਇਆ। ਆਪਾਂ ਜਿਹੜਾ ਗਰਮ ਮਸਾਲਾ ਪਾਉਂਦੇ ਹੁੰਦੇ ਹਾਂ ਜੀ, ਧਨੀਆ ਪਾਊਡਰ, ਉਹ ਵੀ ਆਪਣਾ ਘਰ ਦਾ ਹੀ ਬਣਾਇਆ ਹੁੰਦਾ। ਆਪਾਂ ਕੋਈ ਵੀ ਡੱਬਾ ਬੰਦ ਜਿਵੇਂ ਮਸਾਲਾ ਹੋ ਗਿਆ ਨਾ, ਉਹ ਨਹੀਂ ਆਪਾਂ ਵਰਤਦੇ ਜੀ। ਜਿਹੜਾ ਮਸਾਲੇ ਦਾ ਸਮਾਨ ਹੁੰਦਾ, ਸਾਰਾ ਸੁੱਕਾ ਲੈ ਕੇ ਘਰੇ ਹੀ ਆਪਾਂ ਪੀਸ ਕੇ ਤਿਆਰ ਕਰਦੇ ਹੁੰਦੇ ਹਾਂ ਜੀ। ਧਨੀਆ ਜੀ ਆਪਣਾ ਹੁੰਦਾ ਘਰ ਦਾ ਹੀ। ਕਈ ਵਾਰ ਤਾਂ ਜੀ ਆਪਣੀ ਸੌਂਫ ਵੀ ਘਰ ਦੀ ਹੁੰਦੀ ਹੈ। ਪੰਜ ਸੱਤ ਬੂਟੇ ਜੀ ਮੁੱਕਦੇ ਨਹੀਂ ਹੈਗੇ, ਘਰੇ ਹੀ ਲਾਏ ਹੋਏ। ਆਪਾਂ ਗੈਸ ਨੂੰ ਕਰ ਦਾਂਗੇ ਜੀ ਬੰਦ। ਸਬਜ਼ੀ ਆਪਣੀ ਬਣ ਕੇ ਤਿਆਰ ਆ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਸਾਰੇ ਭੈਣ ਭਰਾ ਹੱਸਦੇ ਵੱਸਦੇ ਰਹੋ, ਖੁਸ਼ ਰਹੋ ਜੀ, ਚੜ੍ਹਦੀ ਕਲਾ 'ਚ ਰੱਖੋ ਪਰਮਾਤਮਾ, ਸਾਰਿਆਂ ਨੂੰ ਤਰੱਕੀ ਬਖਸ਼ੇ ਜੀ।